ਜੇ ਤੁਸੀਂ ਕਿਸੇ ਅਜਿਹੇ ਵਿਅਕਤੀ ਲਈ ਦੇਖਭਾਲ ਕਰਨ ਵਾਲੇ ਹੋ ਜਿਸ ਨੂੰ ਦਿਲ ਦੀ ਬਿਮਾਰੀ ਹੋਣ ਦਾ ਖਤਰਾ ਹੈ, ਤਾਂ ਦਿਲ ਦੇ ਦੌਰੇ ਦੇ ਲੱਛਣਾਂ ਅਤੇ ਲੱਛਣਾਂ ਨੂੰ ਪਛਾਣਨ ਦੇ ਯੋਗ ਹੋਣਾ ਮਹੱਤਵਪੂਰਨ ਹੈ। ਇਸ ਵੀਡੀਓ ਵਿੱਚ ਅਸੀਂ ਦਿਲ ਦੇ ਦੌਰੇ ਦੇ ਸੰਕੇਤਾਂ ਤੇ ਨਜ਼ਰ ਮਾਰਾਂਗੇ, ਵਿਆਖਿਆ ਕਰਾਂਗੇ ਅਤੇ ਤੁਹਾਨੂੰ ਕੁਝ ਸੁਝਾਅ ਦੇ ਰਹੇ ਹਾਂ ਕਿ ਭਵਿੱਖ ਵਿੱਚ ਦਿਲ ਦੇ ਦੌਰੇ ਨੂੰ ਹੋਣ ਤੋਂ ਰੋਕਣ ਵਿੱਚ ਕਿਵੇਂ ਮਦਦ ਕੀਤੀ ਜਾਵੇ। ਦਿਲ ਦਾ ਦੌਰਾ ਉਦੋਂ ਹੁੰਦਾ ਹੈ ਜਦੋਂ ਦਿਮਾਗ ਦੀਆਂ ਮਾਸਪੇਸ਼ੀਆਂ ਵਿੱਚ ਕਾਫੀ ਖੂਨ ਅਤੇ ਆਕਸੀਜਨ ਵਹਿੰਦਾ ਹੋਵੇ। ਦਿਲ ਦੇ ਦੌਰੇ ਕਈ ਵਾਰੀ ਦਿਲ ਦੀ ਗੜਬੜੀ ਨਾਲ ਉਲਝਣਾ ਕਰਦੇ ਹਨ। ਦਿਲ ਦੇ ਦੌਰੇ ਕਈ ਵਾਰ ਦਿਲ ਦੀ ਗਿਰਾਵਟ ਨਾਲ ਉਲਝ ਜਾਂਦੇ ਹਨ, ਜੋ ਕਿ ਉਦੋਂ ਹੁੰਦਾ ਹੈ ਜਦੋਂ ਦਿਲ ਵਿੱਚ ਲਹੂ ਅਤੇ ਆਕਸੀਜਨ ਦਾ ਪ੍ਰਵਾਹ ਪੂਰੀ ਤਰ੍ਹਾਂ ਰੁਕ ਜਾਂਦਾ ਹੈ ਜਾਂ ਐਂਜਾਈਨਾ ਹੁੰਦਾ ਹੈ, ਜਦੋਂ ਦਿਲ ਵਿੱਚ ਖੂਨ ਦੇ ਵਹਾਅ ਦੀ ਅਸਥਾਈ ਘਾਟ ਹੁੰਦੀ ਹੈ, ਜਿਸ ਨਾਲ ਛਾਤੀ ਵਿੱਚ ਦਰਦ ਹੁੰਦਾ ਹੈ। ਇਹ ਨੋਟ ਕਰਨਾ ਮਹੱਤਵਪੂਰਨ ਹੈ ਕਿ ਇਹ ਹਾਲਤਾਂ ਇੱਕੋ ਜਿਹੀਆਂ ਨਹੀਂ ਹਨ। ਕਾਰਡੀਅਕ ਲਈ CPR ਦੀ ਜ਼ਰੂਰਤ ਹੁੰਦੀ ਹੈ, ਜਦੋਂ ਕਿ ਦਿਲ ਦੇ ਦੌਰੇ, ਐਂਜਾਈਨਾ ਅਤੇ ਸਟ੍ਰੋਕ ਲਈ ਜ਼ਰੂਰਤ ਨਹੀਂ ਹੁੰਦੀ। ਦਿਲ ਦੇ ਦੌਰੇ ਦੇ ਕੁਝ ਮੁੱਖ ਲੱਛਣ ਇਹ ਹਨ: ਛਾਤੀ ਵਿੱਚ ਦਰਦ ਜਾਂ ਦਬਾਅ, ਪਸੀਨਾ, ਗਰਦਨ, ਜਬਾੜੇ, ਹਥਿਆਰਾਂ ਅਤੇ ਪਿਛੋਕੜ ਸਮੇਤ ਉੱਪਰਲੇ ਸਰੀਰ ਵਿੱਚ ਬੇਆਰਾਮੀ, ਮਤਲੀ, ਸਿਰ ਦਰਦ, ਚੱਕਰ ਆਉਣੇ, ਦਿਲ ਨੂੰ ਸੜਨ, ਸਾਹ ਦੀ ਤੰਗੀ, ਇੱਕ ਜਾਂ ਦੋਵੇਂ ਹੱਥਾਂ ਵਿੱਚ ਦਰਦ। ਇਹ ਲੱਛਣ ਆਮ ਤੌਰ ਤੇ ਦੋਨੋਂ ਲਿੰਗ ਲਈ ਇੱਕੋ ਜਿਹੇ ਹੁੰਦੇ ਹਨ, ਪਰ ਔਰਤਾਂ ਵਿੱਚ ਕੁਝ ਹੋਰ ਲੱਛਣ ਵੀ ਹੋ ਸਕਦੇ ਹਨ ਜਿਨ੍ਹਾਂ ਨੂੰ ਲੱਭਣਾ ਆਸਾਨ ਨਹੀਂ ਹੁੰਦਾ। ਇਹਨਾਂ ਵਿੱਚੋਂ ਕੁਝ ਸ਼ਾਮਲ ਹਨ: ਘੱਟ ਗੰਭੀਰ ਛਾਤੀ ਦਾ ਦਰਦ, ਬਦਹਜ਼ਮੀ ਦੀ ਭਾਵਨਾ, ਅਚਾਨਕ ਤੀਬਰ ਥਕਾਵਟ, ਜਬਾੜੇ, ਪੇਟ ਜਾਂ ਉੱਪਰਲੇ ਹਿੱਸੇ ਵਿੱਚ ਦਰਦ। ਜੇ ਤੁਹਾਨੂੰ ਲੱਗਦਾ ਹੈ ਕਿ ਜਿਸ ਵਿਅਕਤੀ ਦੀ ਤੁਸੀਂ ਦੇਖਭਾਲ ਕਰ ਰਹੇ ਹੋ ਉਸ ਨੂੰ ਦਿਲ ਦਾ ਦੌਰਾ ਪੈ ਸਕਦਾ ਹੈ, ਤਾਂ ਤੁਰੰਤ 911 ਤੇ ਕਾਲ ਕਰੋ। ਉਹਨਾਂ ਨੂੰ ਉਹ ਕਰਨ ਤੋਂ ਰੋਕੋ ਜੋ ਉਹ ਕਰ ਰਹੇ ਹਨ ਅਤੇ ਜਾਂ ਬੈਠੋ ਜਾਂ ਆਰਾਮਦਾਇਕ ਸਥਿਤੀ ਵਿੱਚ ਲੇਟ ਜਾਓ। ਜੇ ਉਹਨਾਂ ਕੋਲ ਛਾਤੀ ਦੇ ਦਰਦ ਲਈ ਨਾਈਟ੍ਰੋਗਲਿਸਰੀਨ ਜਿਹੀ ਦਵਾਈ ਹੈ, ਤਾਂ ਇਸ ਨੂੰ ਲੈਣ ਵਿੱਚ ਉਹਨਾਂ ਦੀ ਮਦਦ ਕਰੋ। ਐਸਪਰੀਨ ਖੂਨ ਨੂੰ ਪਤਲਾ ਕਰਦਾ ਹੈ ਅਤੇ ਜੰਮਣ ਤੋਂ ਰੋਕਦਾ ਹੈ, ਤਾਂ ਉਹਨਾਂ ਨੂੰ ਬੋਤਲ ਤੇ ਦੱਸੀ ਖੁਰਾਕ ਦਿਓ। ਇਹ ਸੁਨਿਸ਼ਚਿਤ ਕਰੋ ਕਿ ਉਹਨਾਂ ਨੂੰ ਐਸਪਰੀਨ ਵਰਗੀਆਂ ਦਵਾਈਆਂ ਨਾ ਦਿਓ, ਜਿਵੇਂ ਕਿ ਐਡਵਿਲ ਜਾਂ ਟਾਈਲੇਨੋਲ। ਸਧਾਰਨ ਤਰੀਕੇ ਨਾਲ ਗੱਲ ਕਰਕੇ ਉਹਨਾਂ ਨੂੰ ਭਰੋਸਾ ਦਿਵਾਓ ਕਿ ਸਹਾਇਤਾ ਜਾਰੀ ਹੈ। ਦਿਲ ਦਾ ਦੌਰਾ ਪੈਣ ਤੋਂ ਬਚਣ ਲਈ ਜਿਸ ਵਿਅਕਤੀ ਦੀ ਤੁਸੀਂ ਦੇਖਭਾਲ ਕਰ ਰਹੇ ਹੋ ਉਸ ਦੀ ਮਦਦ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੈ ਕਿ ਇੱਕ ਸਿਹਤਮੰਦ ਜੀਵਨ ਸ਼ੈਲੀ ਨੂੰ ਉਤਸ਼ਾਹਤ ਕਰਨਾ। ਇਹ ਸੁਨਿਸ਼ਚਿਤ ਕਰੋ ਕਿ ਉਹਨਾਂ ਦਾ ਭੋਜਨ ਸੰਤੁਲਿਤ ਅਤੇ ਪੌਸ਼ਟਿਕ ਹੈ। ਉਹਨਾਂ ਨੂੰ ਦਿਨ ਵਿੱਚ ਇੱਕ ਵਾਰ ਘੱਟੋ-ਘੱਟ ਇੱਕ ਦਿਨ ਸਰੀਰਕ ਗਤੀਵਿਧੀ ਵਿੱਚ ਸ਼ਾਮਲ ਕਰਨ ਲਈ ਲੈ ਜਾਓ, ਭਾਵੇਂ ਇਹ ਕੇਵਲ ਤੁਰਨਾ ਜਾਂ ਖਿੱਚਣਾ ਹੋਵੇ। ਜੇ ਉਹ ਤੰਬਾਕੂਨੋਸ਼ੀ ਕਰਨ ਵਾਲੇ ਹਨ, ਤਾਂ ਉਹਨਾਂ ਨੂੰ ਜਲਦੀ ਤੋਂ ਜਲਦੀ ਛੱਡਣ ਲਈ ਉਤਸ਼ਾਹਤ ਕਰੋ। ਇਹ ਸੁਨਿਸ਼ਚਿਤ ਕਰਨ ਦੀ ਕੋਸ਼ਿਸ਼ ਕਰੋ ਕਿ ਉਹ ਆਪਣੇ ਤਣਾਅ ਦੇ ਪੱਧਰ ਨੂੰ ਕਾਬੂ ਵਿੱਚ ਰੱਖਦੇ ਹਨ ਅਤੇ ਸਿਮਰਨ ਦੀ ਤਰ੍ਹਾਂ ਆਰਾਮ ਦੀ ਤਕਨੀਕ ਜਾਂ ਡੂੰਘੇ ਸਾਹ ਦੀ ਵਰਤੋਂ ਕਰਨ ਦਾ ਸੁਝਾਅ ਦਿੰਦੇ ਹਾਂ ਜਦੋਂ ਵੀ ਉਹ ਤਣਾਅ ਮਹਿਸੂਸ ਕਰਦੇ ਹਨ। ਜੇ ਜਿਸ ਵਿਅਕਤੀ ਦੀ ਤੁਸੀਂ ਦੇਖਭਾਲ ਕਰ ਰਹੇ ਹੋ ਉਹ ਦਿਲ ਦੇ ਦੌਰੇ ਤੋਂ ਠੀਕ ਹੋ ਰਿਹਾ ਹੈ, ਤਾਂ ਉਹਨਾਂ ਨੂੰ ਆਮ ਰੂਟੀਨ ਵਿੱਚ ਵਾਪਸ ਆਉਣ ਵਿੱਚ ਸਹਾਇਤਾ ਕਰੋ। ਉਹਨਾਂ ਨੂੰ ਆਮ ਸਮੇਂ ਤੇ ਉਠਾਓ ਅਤੇ ਹਲਕੀ ਸਰੀਰਕ ਗਤੀਵਿਧੀ ਕਰਨ ਲਈ ਉਤਸ਼ਾਹਿਤ ਕਰੋ, ਜਿਵੇਂ ਬਾਗਬਾਨੀ ਕਰਨਾ ਜਾਂ ਘਰ ਦੇ ਆਸ-ਪਾਸ ਸਫਾਈ ਕਰਨਾ। ਪਹਿਲਾਂ ਵਧੇਰੇ ਤੀਬਰ ਕਸਰਤ ਤੋਂ ਬਚਣਾ ਵਧੀਆ ਹੈ ਅਤੇ ਉਹਨਾਂ ਨੂੰ ਕਾਰ ਨਹੀਂ ਚਲਾਉਣ ਦਿਓ ਜਦੋਂ ਤੱਕ ਉਹਨਾਂ ਦੇ ਡਾਕਟਰ ਇਹ ਕਰਨ ਲਈ ਨਹੀਂ ਕਹਿ ਦਿੰਦੇ। ਇੱਕ ਦੇਖਭਾਲ ਕਰਨ ਵਾਲੇ ਦੇ ਰੂਪ ਵਿੱਚ ਦਿਲ ਦੇ ਦੌਰੇ ਬਾਰੇ ਪਤਾ ਲਗਾਉਣਾ ਇੱਕ ਲਾਜ਼ਮੀ ਹੁਨਰ ਹੈ। ਲੱਛਣਾਂ ਨੂੰ ਪਛਾਣਨਾ ਅਤੇ ਜਲਦੀ ਕਦਮ ਚੁੱਕਣਾ ਬਹੁਤ ਵੱਡਾ ਫਰਕ ਲਿਆ ਸਕਦਾ ਹੈ ਅਤੇ ਕਿਸੇ ਦੀ ਜਾਨ ਬਚਾਉਣ ਵਿੱਚ ਵੀ ਸਹਾਇਤਾ ਕਰ ਸਕਦਾ ਹੈ। ਵਾਧੂ ਸਹਾਇਤਾ ਅਤੇ ਸਰੋਤਾਂ ਲਈ ਸਾਡੇ CareChannel ਤੇ ਜਾਣਾ ਨਿਸ਼ਚਿਤ ਕਰੋ।